ਆਏਗਾ ਚੜ ਲਾ ਹਨਾ, ਆ ਤੜੇ ਨੂੰ ਚੜ। ਓਏ ਖਾਲੀ ਕਿਉਂ ਸਿੱਟੀ? ਓਏ ਖਾਲੀ ਬਸ ਉਹੀ ਮੈਂ ਤਾਂ ਕਿਹਾ ਸਾਰੇ ਮੱਥੇ ਉਹ ਕਰੋਗੇ। ਓਏ ਟਾਇਰ ਵੱਟ ਬਗਾੜ ਰੱਖ ਲੂ। ਤੂੰ ਕੱਢ ਦਿੰਦਾ ਨਾ, ਤੂੰ ਬੈਠਾ ਤਾਂ ਹੈਗਾ ਸੀ।
ਯਾਰ ਐ ਕਿਵੇਂ ਟਰੈਕਟਰ ਆਊਗਾ ਯਾਰ ਮੰਦਰਾ?
ਕਹਿੰਦਾ ਮੈਂ ਕੱਢੂੰਗਾ।
ਉਹਦੇ ਮਗਰ ਇਹਨੂੰ ਬਾਹਰ ਕੱਢੋ, ਟਰਾਲੀ ਲਿਆਓ ਇਹਦੇ ਮਗਰ ਖਾਲੀ ਟਰਾਲੀ ਪਾ ਲਓ, ਜਿੱਥੇ ਭਰ ਗਈ ਉੱਥੇ ਹੀ ਕੱਢ ਕੇ ਪਰੇ ਹੋ ਜਾਂਗੇ, ਮਗਰੋਂ ਪਾ ਲਾਂਗੇ ਟਰੈਕਟਰ।
ਕੱਢਣ ਦੇ ਉਹਨੂੰ, ਲਾਉਣ ਦੇ ਬੈਕ।
ਐ ਨਹੀਂ ਜਾਂਦੀ, ਚਾਹੇ ਡਾਂਟ ਦਾ ਜ਼ੋਰ ਲਾ ਲਓ।
ਉਹ ਟਰਾਲੀ ਤਾਂ ਫਸ ਗਈ।
ਉਹ ਜਾਂਦੀ ਨੀ ਯਾਰ, ਸਾਰੀ ਮੱਕੀ ਲੱਗ
ਟਰਾਲੀ ਦਾ ਬਾਗੀ ਸੀ ਜੇ ਨਾ ਉਹ ਗਾਹਾਂ ਸੁੱਟਦਾ, ਗਾਹਾਂ ਵਾਲੀ ਲੈ ਕੇ ਲੰਘਾ ਕੇ ਲੈ।
ਹੋਰ।
ਉਹ ਮੱਕੀ ਚ ਵਾੜਨੀ ਸੀ ਟਰਾਲੀ ਫੇਰ
ਕਿਉਂ ਹੁਣ
ਬੈਕ ਆਉਣ ਦੇ ਬੈਕ।
ਖਾਲੀ ਟਰਾਲੀ ਲਿਆਓ ਯਾਰ, ਉਹਦੇ ਕਹਿਰੇ ਵਾਲੀ,
ਜਾਂਦੀ ਆਉਂਦੀ ਨਹੀਂ ਹੁਣ।
ਓਏ
ਕਹਿਰੇ ਵਾਲੀ ਲਿਆਓ।
ਤੇ ਜਾਂਦੇ
ਓਏ ਕਲਾ ਬਾਈਕ ਲਾਉਂ ਮੈਂ।
ਹੋਰ ਉਹ ਅਗਲਾ ਉਹ ਕਿਵੇਂ ਟਰੈਕਟਰ ਦਾ ਬਲਦਾ ਪੈਂਦਾ ਨਹੀਂ।
ਉਹ ਮੱਕੀ ਲੱਗ ਰਹੀ ਆ, ਮੱਕੀ ਮੁੱਕੀ ਜਾਣ ਦੇ। ਉਹ ਮੱਕੀ ਤਾਂ ਤਾਂ ਲੜਕਾਈ ਸੀ ਤੈਨੂੰ ਆਖਿਆ ਖੜਾ ਲੈ, ਉੱਥੇ ਘੁਮਾਈ ਦੀ ਟਰਾਲੀ,
ਉਹ ਭੈਣ ਦਾ ਐਂ ਲਿਆਉਣੀ ਲੱਗ ਜਾਂਗੇ ਫੇਰ ਸਾਥੋਂ ਮੱਕੀ
ਕੌਣ ਆ ਵੱਡਾ?
ਉੱਥੇ ਹੀ
ਪਈ ਜਾਵੇ।
ਉਹੀ ਆ ਮਨਦੀਪ।
ਲੱਗ ਦੇ ਉਹਨੂੰ ਮੱਕੀ ਨੂੰ ਦੁਬਾਰੇ।
ਭੈਣ ਦੀ ਕੰਨ ਲੈ ਕੰਨ ਲਾ।
ਉਹ ਗਾਹਾਂ ਲੈ ਜਾ।
ਚੱਲ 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 ਚੱਲ, ਦੱਬ ਕੇ ਜਾਣ ਦੇ ਯਾਰ।
ਇਧਰੋਂ ਚੌਲਾਂ ਚੋਂ ਪੈ ਗਿਆ ਨਾ ਪਾਣੀ। ਤੂੰ ਗਾਹਾਂ ਲੈ ਜਾ ਟਰੈਕਟਰ।
ਤੂੰ ਕਹਾਂ ਕਰ ਟਰੈਕਟਰ, ਉਹ ਚੱਲ ਬੈਗ ਜੂ ਖਾਲੀ, ਤੂੰ ਕਹਾਂ ਦਾ ਕਰ।
ਅਣ ਮੰਨ ਨੇ
ਮੈਂ ਘੁਮਾ ਦੂੰਗਾ ਕੱਢ ਦੇ ਵੀਡੀਓ।
ਇਹ ਯਾਰ ਇਹ ਡਰਾਈਵਰ ਨਹੀਂ ਹੈਗਾ, ਮੇਰੀ ਗੱਲ ਸੁਣ ਲਓ, ਇਹ ਡਰਾਈਵਰ ਨਹੀਂ ਹੈਗਾ ਜੇ ਟਰਾਲੀ ਨਾਲ ਬੈਗ ਲੱਗੀ ਆ।
ਹਾਏ
ਇਹ ਡਰਾਈਵਰ ਨਹੀਂ ਹੈਗਾ, ਇਹ ਟਰਾਲੀ ਨਾਲ ਬੈਗ ਲੱਗੀ ਤੋਂ
ਉਦੋਂ ਉਹ ਦੇਖ ਲਾ ਸਾਰੀ ਮੱਕੀ ਲਾ ਤੜਦੀ ਹੁਣ ਉਹਨੇ।
ਆ ਜਿਵੇਂ ਛੱਡ ਕੇ ਭੱਜ ਕੇ ਬੈਠਾ ਉਹ ਮੇਰਾ ਸਾਲਾ ਮੱਕੀ ਤੋਂ ਲੱਗ ਰਹੀ ਨਾ। ਆਖੋ ਚਾਚੀ ਦੇਖ ਲਿਆ ਲਾਉ ਲਿਆ
ਕਹਾਂ ਦਾ ਟਰੈਕਟਰ ਥੋੜਾ ਘੁਮਾਈ, ਥੋੜਾ ਥੋੜਾ ਘੁਮਾਈ, ਫਿਰ ਥੋੜਾ ਘੁਮਾਈ।
ਉਹ ਸਿੱਧਾ ਕਰ ਲਾ ਉਰੇ ਨੂੰ,
ਪੂਰੇ ਦੀ ਗੱਲ ਆ ਉਹ।
ਟਰੱਕ ਨਾ ਲਾਹੀ ਥੱਲੇ, ਟਰੱਕ ਨਾ ਲਾਹੀ, ਟਰੱਕ ਨਾ ਲਾਹੀ।
ਬਾਈਕ ਜਾਣ ਦੇ।
ਆ ਕਰ ਲੈ ਇੱਥੇ।
ਇੱਕ ਤਾਂ ਟਰੈਕਟਰ ਦੇ ਹੱਥ ਵਾਲੀ ਰੇਸ ਨਹੀਂ ਕੰਮ ਕਰਦੀ।
ਸਿੱਧਾ ਹੋਰ ਕਰ ਫਿਰ।
ਚੱਲ ਸਿੱਧਾ ਜਮਾ, ਚੱਲ ਜਾਣ ਦੇ ਹੁਣ।
ਉਹ ਹੁਣ ਜਾਣ ਦੇ ਇੱਥੋਂ।
ਹੁਣ ਬਾਈਕ ਜਾਣ ਦੇ,
ਹਾਂ, ਚੱਲ ਚੱਲ ਚੱਲ।
ਬਾਈਕ ਜਾਣ ਦੇ, ਪਰੇ ਹੋ ਜਾ ਪਰੇ। ਓਏ ਮੂਰ ਨੂੰ ਆਉਣ ਦੇ। ਇੱਕ ਤਾਂ ਹੱਥ ਵਾਲੀ ਰੇਸ ਨਹੀਂ ਕੰਮ ਕਰਦੀ ਇਹਦੀ। ਕਿਉਂ
ਐਂ ਕਰੋ, ਉਸਤਾਦ ਚੱਕੋ।
ਦੇਖ ਹੁਣ ਆ ਚੱਕੋ, ਆ ਦੇਖ ਲੋ, ਲੈ ਕਰਤਾ ਵਿੱਚ ਮਿਕਸ ਕਰਤਾ ਰੇਤਾ
ਤੁਸੀਂ ਬਾਈ ਇਕੱਠੀ ਕਰੋ, ਅਸੀਂ ਰੁੱਗ ਲਾਉਣੇ ਆ।
ਹੈ।
ਆ ਜਾਓ ਕੋਈ ਨਾ। ਆਹ ਤੁਸੀਂ ਇਕੱਠੀ ਕਰ ਲਓ, ਅਸੀਂ ਰੁੱਗ ਲਾ ਲੈਣੇ।
ਚਲੋ ਚਲੋ ਚਲੋ।
ਡਰਾਈਵਰ ਹੈਗਾ ਭਾਈ ਇਹ। ਉਹ ਪਾਣੀ ਪੀਲਾ, ਦਮ ਚੜ ਗਿਆ ਉਹ।
ਓ ਦਾ ਦਮ ਲੈ ਲਾ ਦਮ। ਆ ਰੇਸ ਨਹੀਂ ਨਾ ਕੰਮ ਕਰਦੀ ਇੱਕ ਤਾਂ ਇੱਥੇ ਆ ਕੇ।